ਹਾਂਜੀ, ਆਪਣੀ ਵੀਡੀਓ ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਹਵਾ ਅੱਜ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਆਵਾਜ਼ ਕਲੀਅਰ ਨਹੀਂ ਆਉਂਦੀ ਹੋਣੀ। ਹਵਾ ਦਾ ਫਲੋ ਬਹੁਤ ਜ਼ਿਆਦਾ ਅੱਜ। ਚਲੋ ਆਪਾਂ ਚੱਲਦੇ ਹਾਂ, ਅੱਗੇ ਨੂੰ ਵੱਧਦੇ ਹਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ। ਜਦੋਂ ਆਪਾਂ ਲੁਧਿਆਣੇ ਤੋਂ ਇੱਧਰੋਂ ਆਉਂਦੇ ਆ ਸਰਹੰਦ ਵੱਲ ਨੂੰ, ਰਸਤੇ 'ਚ ਪੈਂਦੀ ਏ ਚੀਮਾ ਹਵੇਲੀ। ਸੋਹਣੀ ਬਣੀ ਹੋਈ ਹਵੇਲੀ। ਇਸ ਟਾਈਮ ਆਪਾਂ ਚੀਮਾ ਹਵੇਲੀ ਕੋਲ ਖੜੇ ਹੋਏ ਆ ਤੇ ਥੋੜਾ ਰਹਿ ਗਿਆ ਤੋਂ ਫ਼ਤਹਿਗੜ੍ਹ ਸਾਹਿਬ। ਰਸਤੇ ਤੁਹਾਨੂੰ ਇੱਕ ਜਹਾਜ਼ ਹਵੇਲੀ ਆਏਗੀ, ਉਹ ਵੀ ਵਿਖਾਉਂਦੇ ਰਸਤੇ ਜਾਂਦੇ ਹੋਏ। ਹਾਂਜੀ, ਆਪਾਂ ਪਹੁੰਚ ਗਏ ਆ ਟੋਡਰ ਮੱਲ ਜੀ ਦੀ ਹਵੇਲੀ ਤੇ ਪਿੱਛੇ ਉਹ ਉਹਨਾਂ ਨੇ ਸਾਈਨ ਕਰਾਏ ਆ, ਐਂਟਰੀ ਪਵਾਈ ਸਾਡੇ ਤੋਂ। ਤੇ ਆਜੋ ਤੁਹਾਨੂੰ ਆਪਾਂ ਵਿਖਾਉਂਦੇ ਅੱਗੇ ਹਵੇਲੀ। ਇਹ ਹੈ ਜੀ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ। ਕੰਮ ਚੱਲ ਰਿਹਾ ਇੱਥੇ, ਕਾਫੀ ਹਾਲਤ ਖਰਾਬ ਹੋਈ ਹੋਈ ਹੈ ਤੇ ਹੁਣ ਲੱਗਦਾ ਇਸ ਚੀਜ਼ ਵੱਲ ਧਿਆਨ ਦੇ ਰਹੇ ਨੇ।
ਟੋਡਰਮਲ ਜੀ ਉਹ ਸੀ ਜਿਨ੍ਹਾਂ ਨੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਜੀ ਦੇ ਲਈ ਮੋਹਰਾਂ ਖੜੀਆਂ ਕਰਕੇ ਜਗ੍ਹਾ ਲਈ ਸੀ। ਮੰਨਿਆ ਜਾਂਦਾ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਉਹ ਹੈ ਜੋਤੀ ਸਰੂਪ ਸਾਹਿਬ। ਆਪਾਂ ਉੱਥੇ ਵੀ ਦਰਸ਼ਨ ਕਰਾਂਗੇ। ਪਹਿਲਾਂ ਆਪਾਂ ਇੱਥੇ ਘੁੰਮ ਕੇ ਇੱਕ ਵਾਰੀ ਵੇਖ ਲਈਏ। ਬਹੁਤ ਸੋਹਣਾ ਅੰਦਰ ਬਣਿਆ ਹੋਇਆ ਹੈ। ਪੁਰਾਣੇ ਸਮੇਂ ਦੀਆਂ ਕੰਧਾਂ। ਆਹ ਉੱਪਰ ਲੱਗਦਾ ਰੋਸ਼ਨਦਾਨ ਰੱਖਿਆ ਹੋਇਆ ਚਾਨਣ ਆਉਣ ਦੇ ਲਈ। ਰਸੋਈ, ਅਲਮਾਰੀ ਇੱਧਰ। ਆਹ ਕਹਿੰਦੇ ਛੱਤ ਵਿੱਚ ਬਣੀ ਧੂੰਆਂ ਕੱਢਣ ਲਈ ਚਿਮਨੀ, ਆਹ ਚਿਮਨੀ ਬਣੀ ਹੋਈ ਹੈ ਜੀ। ਚੁੱਲ੍ਹਾ ਇੱਥੇ ਕਹਿੰਦੇ ਸੀ। ਆ ਇੱਧਰ ਪਤਾ ਨਹੀਂ ਕੀ ਬਣਿਆ ਹੋਇਆ। ਆ ਬਾਹਰਲੀ ਸਾਈਡ ਆ ਗਈ। ਹਾਲਤ ਮਤਲਬ ਬਹੁਤ ਖਰਾਬ ਹੋਈ ਹੋਈ ਹੈ। ਸਟੋਰ ਆ ਗਿਆ। ਬਣੀ ਬਹੁਤ ਸੋਹਣੀ ਹੋਈ ਹੈ ਹਵੇਲੀ, ਪਰ ਜ਼ਿਆਦਾ ਖਰਾਬ ਹੋ ਚੁੱਕੀ ਹੈ। ਜ਼ਿਆਦਾ ਹਿੱਸਾ ਖਰਾਬ ਹੋ ਗਿਆ, ਥੋੜਾ ਹਿੱਸਾ ਬਚਿਆ। ਇਹ ਚੀਜ਼ ਨੂੰ ਸੰਭਾਲਣ ਦੀ ਲੋੜ ਸੀ, ਨਹੀਂ ਸੰਭਾਲਿਆ ਇਹਨਾਂ ਨੇ। ਹੁਣ ਚਲੋ ਰਿਪੇਅਰ ਕਰ ਰਹੇ ਨੇ ਅੱਗੇ। ਆਹ ਉੱਪਰਲਾ ਹਿੱਸਾ ਆ ਗਿਆ। ਕੰਮ ਵੱਡੇ ਪੱਧਰ ਤੇ ਚੱਲ ਰਿਹਾ। ਇਹ ਦੇਖੀ ਆਪਾਂ ਟੋਡਰਮਲ ਜੀ ਦੀ ਹਵੇਲੀ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ। ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਾਲੇ ਆਪ ਜਾ ਕੇ ਮੱਥਾ ਟੇਕਦੇ ਹਾਂ। ਇਹ ਹਵੇਲੀ ਦੇ ਝਾਕਾ ਬਾਕਾ ਕੰਮ ਚੱਲ ਰਿਹਾ ਅਜੇ। ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਬਾਹਰ ਤੋਂ ਵਿਊ ਜਹਾਜ਼ ਹਵੇਲੀ ਦਾ। ਇਹ ਇੱਕ ਬਾਹਰ ਤੋਂ ਝਾਕਾ ਜਹਾਜ਼ ਹਵੇਲੀ ਦਾ।
ਆਪਾਂ ਤਿੰਨ ਸੌ ਸੱਠ ਡਿਗਰੀ ਤੋਂ ਦੇਖਦੇ ਹਾਂ ਤਾਂ ਇੱਦਾਂ ਦਾ ਵਿਊ ਹੈ। ਇਹ ਬਾਹਰਲੀ ਸਾਈਡ ਲਿਖਿਆ ਹੋਇਆ ਕੌਮੀ ਵਿਰਾਸਤ ਜਹਾਜ਼ ਹਵੇਲੀ। ਆ ਰਹਿ ਗਈ ਜਹਾਜ਼ ਹਵੇਲੀ ਤੇ ਇਸ ਦੇ ਬਿਲਕੁਲ ਸਾਹਮਣੇ ਹੀ ਹੈ ਸ਼੍ਰੀ ਫ਼ਤਹਿਗੜ੍ਹ ਸਾਹਿਬ। ਆਹ ਦੇਖੋ, ਚਲੋ ਆਪਾਂ ਜਾ ਕੇ ਦਰਸ਼ਨ ਕਰਦੇ ਹਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ। ਆਪਾਂ ਪਹੁੰਚ ਗਏ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਰਿਹਾ ਫ਼ਤਹਿਗੜ੍ਹ ਸਾਹਿਬ ਦਾ ਐਂਟਰੀ। ਸੱਚੇ ਪਾਤਸ਼ਾਹ। ਇੱਧਰ ਕੜਾਹ ਪ੍ਰਸ਼ਾਦ। ਇਹ ਰਸਤਾ ਜਾਂਦਾ ਹੈ ਨੀਚੇ ਭੋਰਾ ਸਾਹਿਬ ਨੂੰ।
ਇੱਧਰ ਰਸਤਾ ਜਾਂਦਾ ਠੰਡੇ ਬੁਰਜ ਨੂੰ। ਇੱਧਰ ਆ ਗਿਆ ਲੰਗਰ ਹਾਲ, ਲੰਗਰ ਮਾਤਾ ਗੁਜਰ ਕੌਰ ਜੀ। ਫਤਿਹਗੜ੍ਹ ਸਾਹਿਬ ਤੋਂ ਬਾਹਰ ਆਉਂਦੇ ਜੀ, ਨਾਲ ਹੀ ਸਾਹਮਣੇ ਇੱਧਰ ਦੁਕਾਨਾਂ ਦੀ ਮਾਰਕੀਟ ਲੱਗੀ ਹੋਈ ਹੈ। ਬਹੁਤ ਤਰ੍ਹਾਂ ਦਾ ਸਮਾਨ ਪਿਆ ਹੋਇਆ ਇੱਥੇ। ਭਾਂਡੇ, ਆਹ ਚਕਲੇ,
ਲੈ ਉਹ ਠੇਕੇਦਾਰਾ।
ਆਹ ਲੱਕੜ ਦਾ ਸਮਾਨ। ਇੱਧਰ ਪ੍ਰਸ਼ਾਦ ਆ ਗਏ, ਹੋਰ ਸਮਾਨ ਆ। ਇੱਧਰ ਆ ਕੇ ਜਵਾਕਾਂ ਦੇ ਖਿਡੌਣੇ। ਆਹ ਆ ਗਿਆ ਫੋਟੋਆਂ ਬਾਬਾ ਜੀ ਦੀਆਂ।
ਕੜੇ। ਇੱਧਰ ਵੀ ਕੁਛ ਇੱਦਾਂ ਦੀ ਦੁਕਾਨਾਂ ਨੇ ਭਾਂਡਿਆਂ ਦੀਆਂ, ਖਿਡੌਣਿਆਂ ਦੀਆਂ, ਕੱਪੜਿਆਂ ਦੀਆਂ। ਇੱਧਰ ਕੁੜੀਆਂ ਦਾ ਸਮਾਨ। ਕਾਫੀ ਵੱਡੀ ਮਾਰਕੀਟ ਬਣੀ ਹੋਈ ਹੈ ਇਹਦੀ। ਆਪਾਂ ਫਤਿਹਗੜ੍ਹ ਸਾਹਿਬ ਤੋਂ ਦਰਸ਼ਨ ਕਰਕੇ ਜਦੋਂ ਅਮਲੋਹ ਵੱਲ ਨੂੰ ਆਉਂਦੇ ਆ, ਰਸਤੇ 'ਚ ਇੱਕ ਬਹੁਤ ਹੀ ਸੋਹਣੀ ਜਗ੍ਹਾ ਆਉਂਦੀ ਹੈ, ਜਿਹਨੂੰ ਜਿਹੜਾ ਫਲੋਟਿੰਗ ਦੇ ਨਾਮ ਦੇ ਨਾਲ ਮਸ਼ਹੂਰ ਹੈ। ਤੁਹਾਨੂੰ ਵਿਖਾਉਂਦੇ ਆ, ਇਹ ਇੱਕ ਨਹਿਰ ਦੇ ਵਿੱਚ ਬਣਿਆ ਹੋਇਆ ਹੈ, ਤੁਹਾਨੂੰ ਉਹ ਵਿਖਾਉਂਦੇ ਆ। ਇਹ ਦੇਖੋ, ਇਹ ਇੱਕ ਰੈਸਟੋਰੈਂਟ ਸੀ ਜੋ ਕਿ ਹੁਣ ਚੱਲਦਾ ਨਹੀਂ, ਪਰ ਕਿਸੇ ਟਾਈਮ ਦੇ ਵਿੱਚ ਚੱਲ ਚੱਲਦਾ ਸੀ। ਪੰਜਾਬ ਟੂਰਿਸਟ। ਇਹ ਭਾਖੜਾ ਨਹਿਰ ਇਹ ਬਿਲਕੁਲ ਉਹਦੇ ਅੰਦਰ ਇਹ ਤੈਰਦਾ ਹੋਇਆ ਬਣਿਆ ਹੋਇਆ। ਇਹ ਇਹਨੂੰ ਤਾਰਾਂ ਨਾਲ, ਵੱਡੇ ਵੱਡੇ ਲੋਹੇ ਦੀ ਤਾਰ ਨੇ, ਇਹ ਇਹਨਾਂ ਨੂੰ ਬੰਨਿਆ ਹੋਇਆ। ਆਹ ਕੂੜਾ ਬਹੁਤ ਇਕੱਠਾ ਹੋਇਆ ਹੋਇਆ। ਪਰ ਜਦੋਂ ਚੱਲਦਾ ਸੀ ਬਹੁਤ ਵਧੀਆ ਇੱਕ ਰੈਸਟੋਰੈਂਟ ਸੀ। ਇੱਧਰ ਸ਼ਾਇਦ ਆਹ ਸੂਆ ਜਾਂਦਾ, ਸੂਆ ਹੀ ਹੈ।
ਹਾਂਜੀ, ਹੁਣ ਆਪਾਂ ਦਰਸ਼ਨ ਕਰਕੇ ਆਏ ਆ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਨਾਲ ਹੀ ਵੇਖੀ ਜਹਾਜ਼ ਹਵੇਲੀ ਤੇ ਨਾਲ ਹੀ ਆਉਂਦੇ ਰਸਤੇ 'ਚ ਵੇਖਿਆ ਆਪਾਂ ਪਾਣੀ 'ਚ ਤੈਰਦਾ ਹੋਇਆ ਰੈਸਟੋਰੈਂਟ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ, ਸ਼ੇਅਰ ਜਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।